ਆ ਪਿਛਲੇ ਸਾਲ ਜਿਹੜਾ ਉਹ ਇੱਥੋਂ ਬੰਨ ਰੁੜਿਆ ਸੀ, ਆ ਤੇੜਾਂ ਫੇਰ ਪੈ ਰਹੀਆਂ ਵਾ। ਇਹ ਸਭਰਾ ਦਾ ਘੜੋਮ ਏਰੀਆ ਵਾ ਹਰੀਕੇ ਦਾ। ਆ ਭੈਣਾਂ ਆਈਆਂ ਸਾਡੀਆਂ ਮਨਰੇਗਾ ਤਹਿਤ ਸੇਵਾ ਕਰਨ ਤੇ ਤੋੜੇ ਭਰਨ ਆਈਆਂ ਵਾ ਤੇ ਉੱਥੋਂ ਡਿੱਗ ਕੇ ਹੁਣੇ ਹੀ ਹਾਦਸਾ ਵਾਪਰ ਚੱਲਿਆ ਸੀ। ਅੱਗੇ ਮਤਲਬ ਬੇਰੀਆਂ ਵਾ। ਭੈਣੋ, ਥੋੜਾ ਜਿਹਾ ਥੋੜਾ ਜਿਹਾ ਇੱਧਰ ਹੀ ਰਹੋ ਮੇਰੀਆਂ ਭੈਣਾਂ, ਆਪਾਂ ਤੋੜੇ ਇੱਧਰ ਭਰੋ। ਤੁਹਾਡੀ ਜਾਨ ਬਹੁਤ ਕੀਮਤੀ ਜੇ। ਕੋਈ ਨਹੀਂ, ਫਸਲਾਂ ਫਸਲਾਂ ਜਿਹੜੀਆਂ ਮਾਰੀਆਂ ਜਾਣੀਆਂ, ਕੋਈ ਗੱਲ ਨਹੀਂ। ਆ ਮਨਰੇਗਾ ਵਾਲੀਆਂ ਭੈਣਾਂ ਜਿਹੜੀਆਂ ਆਈਆਂ, ਪਿੱਛੇ ਉਹ ਮਤਲਬ ਮੀਂਹ ਪੈ ਰਿਹਾ, ਬਾਰਿਸ਼ ਹੋ ਰਹੀ ਆ, ਉਹ ਪਿੱਛੇ ਟਰੈਕਟਰ ਟਰਾਲਾ ਫਸ ਗਿਆ ਵਾ। ਨੌਜਵਾਨ ਬਹੁਤ ਜਿਹੜੀ ਉਹ ਖੇਚਲ ਕਰ ਰਹੇ ਆ, ਮਤਲਬ ਰਾਤ ਦਿਨ ਇੱਕ ਕਰਕੇ ਪਹਿਰਾ ਦੇ ਰਹੇ ਆ। ਪਿੱਛੇ ਸਭਰਾ ਇੱਥੋਂ ਜਿਹੜਾ ਵਾ ਉਹ ਜਿੱਥੇ ਟੁੱਟਦਾ ਦੋ ਢਾਈ ਕਿਲੋਮੀਟਰ ਲੰਮੀ ਢਾਲ ਆਉਂਦਾ ਸੀ, ਉਹ ਇੱਥੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ ਆ ਤੇ ਉੱਥੋਂ ਹੁਣ ਮਤਲਬ ਥੋੜਾ ਜਿਹਾ ਫਰਕ ਪਿਆ ਵਾ, ਪਰ ਆਹ ਜਿਹੜਾ ਸਿੰਮਣ ਲੱਗਾ ਇਹ ਚਿੰਤਾਦਾਇਕ ਜ਼ਿਆਦਾ ਹੋ ਗਿਆ ਵਾ, ਕਿਉਂਕਿ ਜੇ ਇਹ ਟੁੱਟਦਾ ਵਾ ਤੇ ਕਈ ਪਿੰਡ ਮਤਲਬ ਬੂ ਘੜੋਮ, ਬਸਤੀ ਲਾਲ ਸਿੰਘ, ਕੁੱਤੀ ਵਾਲਾ, ਇਹ ਸਾਰੇ ਗੇਗਰ ਧੋਵਾਲ ਨੂੰ, ਸਭਰਾ ਨੂੰ, ਬਹੁਤ ਦੂਰ ਤੱਕ ਅਠਾਰਾਂ ਵੀਹਾਂ ਪਿੰਡ ਪਿੰਡਾਂ ਨੂੰ, ਕੋਟ ਬੁੱਢਾ, ਤੂਤ ਭੰਗਾਲੇ ਤੱਕ ਜਿਹੜੀ ਆ ਵਿੱਚ ਸੀਤੋ, ਡੂਮਣੀ ਵਾਲਾ, ਗਦਾਈ ਕੇ ਸਾਰਿਆਂ ਨੂੰ ਮਾਰ ਕਰਨੀ ਆ। ਤੇ ਆਹ ਜਿਹੜੀ ਤੇੜ ਆ ਇਹ ਸੱਜਰੀ ਫੇਰ ਪੈ ਰਹੀ ਆ, ਜੋ ਚਿੰਤਾ ਦਾ ਵਿਸ਼ਾ ਵਾ। ਸੋ ਇਹਦੇ ਤੇ ਹੁਣ ਇਹ ਆ ਵੀ ਇਸ ਟਾਈਮ ਤੇ ਜੋ ਹਾਲਾਤ ਵਾ ਇਹਨਾਂ ਤੋਂ ਬਹੁਤ ਵੱਡੀ ਸਿੱਖਣ ਦੀ ਲੋੜ ਵਾ ਵੀ ਸਰਕਾਰਾਂ ਇਸ ਟਾਈਮ ਤੇ ਇਹਦੇ ਤੇ ਮੈਂ ਕਹਿੰਦਾ ਵੀ ਅੱਜ ਤੋਂ ਹੀ ਡਰਾਇੰਗ ਬਣਾ ਕੇ, ਨਕਸ਼ੇ ਬਣਾ ਕੇ ਕੰਮ ਕਰਨਾ ਸ਼ੁਰੂ ਕਰ ਦੇਣ। ਇਹਨਾਂ ਦਰਿਆਵਾਂ ਨੂੰ ਜਿੱਥੋਂ ਵੀ ਨਿਕਲਦੇ ਆ, ਭਾਵੇਂ ਉਹ ਪੌਂਗ ਡੈਮ ਤੋਂ ਨਿਕਲਦੇ ਆ, ਭਾਵੇਂ ਉਹ ਥੀਨ ਡੈਮ ਤੋਂ ਨਿਕਲਦੇ ਆ, ਭਾਵੇਂ ਭਾਖੜਾ ਡੈਮ ਤੋਂ, ਇਹਨਾਂ ਨੂੰ ਕੋਈ ਚੰਗੀ ਸ਼ੇਪ ਦੇ ਕੇ ਤੇ ਜਿੰਨਾ ਖਰਚਾ ਹਰ ਸਾਲ ਰੱਖ ਰਖਾਵ ਲਈ ਰੱਖਦੇ ਆ, ਓਨਾ ਖਰਚਾ ਦਰਿਆਵਾਂ ਦੇ ਵਿੱਚੋਂ ਕੱਢੀ ਰੇਤ ਮਿੱਟੀ ਤੋਂ ਹੀ ਪੂਰਾ ਹੋ ਜਾਣਾ ਵਾ ਤੇ ਪੈਸੇ ਸਗੋਂ ਵਧਣਗੇ ਲੋਕਾਂ ਨੂੰ ਦੇ ਕੇ ਵੀ ਜਿਹੜੀਆਂ ਮਾਲਕੀ ਜ਼ਮੀਨਾਂ ਦੇ। ਇਹਨੂੰ ਕੋਈ ਨਹਿਰੀ ਰੂਪ ਦੇਣ ਦੀ ਜਿਹੜੀ ਉਹ ਖੇਚਲ ਕਰਨ। ਆਹ ਸਾਰਾ ਵੇਖ ਲਓ ਵੀ ਇੱਥੇ ਇਸ ਸਾਈਡ ਦੇ ਉੱਤੇ ਆਹ ਥੱਲੇ ਸਾਰੇ ਟਰਾਂਸਫਰ ਤੁਸੀਂ ਵੇਖ ਰਹੇ ਜੇ, ਇਹ ਵਾਹੀਯੋਗ ਜ਼ਮੀਨਾਂ, ਸਾਰਾ ਥੱਲੇ ਝੋਨਾ ਵਾ, ਉਹ ਕਮਾਦ ਥੱਲੇ ਦਿਸਣ ਡਿਆ ਥੋੜਾ ਥੋੜਾ। ਇਹਦੋਂ ਅੱਗੇ ਉਹ ਆਬਾਦੀ ਵੀ ਤੁਸੀਂ ਵੇਖ ਰਹੇ ਜੀ ਅਗਲੇ ਬੰਨੇ, ਉਹ ਜਿਹੜੇ ਸਫੈਦੇ ਆ ਉਹ ਸਾਰੀਆਂ ਆਬਾਦੀ ਵਾਲੀ ਜਗ੍ਹਾ ਵਾ। ਤੇ ਦਰਿਆ ਦਾ ਜਿਹੜਾ ਵਹਿਣ ਵਾ ਉਹ ਪਰਲੇ ਬੰਨੇ ਵਹਿੰਦਾ ਵਾ ਐਦੋਂ ਤਕਰੀਬਨ ਇੱਥੋਂ ਦੋ ਢਾਈ ਕਿਲੋਮੀਟਰ ਦੂਰ, ਪਰ ਇਸ ਟਾਈਮ ਤੇ ਪਾਣੀ ਜਿਹੜਾ ਉਹ ਤਿੰਨ ਲੱਖ ਕਿਊਸਕ ਹਰੀਕੇ ਹੈੱਡਵਰਕਸ ਤੋਂ ਥੱਲੇ ਚੱਲ ਰਿਹਾ। ਆਹ ਯੋਧੇ ਆ ਗਿਆ ਜਿਹੜੇ ਦੋ ਹਜ਼ਾਰ ਉੱਨੀ ਤੋਂ ਹੜ੍ਹ ਦੇ ਵਿੱਚ ਇਹੋ ਜਿਹੀ ਟ੍ਰੇਨਿੰਗ ਇਹਨਾਂ ਨੇ ਕਰ ਲਈ ਆ ਵੀ ਹੁਣ ਰਾਤ ਦਿਨ ਕਰੇਟ ਜਿਹੜੇ ਲਾ ਕੇ ਇਹ ਕਰ ਰਿਹਾ।
ਹੋਰ ਮੱਕਾ
ਤੇ ਜਦੋਂ ਇਹਨਾਂ ਨੂੰ ਪਤਾ ਲੱਗਾ ਵਾ ਸਭਰਾ ਤੋਂ ਇੱਥੋਂ ਦਾ, ਤੇ ਉਦੋਂ ਹੀ ਆ ਗਿਆ। ਹੁਣ ਆ ਵੀ ਤੋੜੇ ਭਰਨ ਲੱਗੇ ਆ, ਮਿੱਟੀ ਆ ਰਹੀ ਆ। ਇਹਨੂੰ ਹੁਣ ਮਜ਼ਬੂਤ ਕਰਨ ਵਾਸਤੇ ਇਹਨਾਂ ਯੋਧਿਆਂ ਨੇ ਕਰੇਟ, ਕਿਉਂਕਿ ਇਹਨਾਂ ਨੂੰ ਸਾਰਾ ਤਜਰਬਾ ਵਾ ਪਾਣੀ ਦਾ ਵੀ ਕਿੱਥੇ ਲੱਗਣਾ ਵਾ। ਸੋ ਇਹ ਯੋਧੇ ਜਿਹੜੇ ਆ ਉਹ ਮਹਾਂਪੁਰਸ਼ਾਂ ਦੀ, ਸੰਤ ਬਾਬਾ ਸੁੱਖਾ ਸਿੰਘ ਸਰਹਾਲੀ ਵਾਲਿਆਂ ਦੇ ਔਰ ਬਾਬਾ ਅਵਤਾਰ ਸਿੰਘ ਸੁਰ ਸਿੰਘ ਵਾਲਿਆਂ ਦੇ ਦੀਆਂ ਸੰਗਤਾਂ, ਬਾਬਾ ਜਗਤਾਰ ਸਿੰਘ ਤਰਨਤਾਰਨ ਵਾਲੇ ਦੀਆਂ ਸੰਗਤਾਂ ਔਰ ਸਥਾਨਕ ਸੰਗਤਾਂ, ਕੋਈ ਰਾਤ ਦਿਨ ਜਿਹੜੀ ਨਹੀਂ ਵੇਂਦਾ। ਆਹ ਟਰਾਲਾ ਜਿਹੜਾ ਉਹਨਾਂ ਲੈ ਕੇ ਵੀ ਤੁਰਿਆ ਆਉਂਦਾ ਵਾ, ਇਹ ਰਾਹ ਦੇ ਵਿੱਚ ਜਿਹੜਾ ਟਰਾਲਾ ਖੁੱਲ੍ਹਾ ਸੀਗਾ, ਮਿੱਟੀ ਆ ਗਈ ਤੇ ਇਹਨੂੰ ਕੱਢ ਕੇ ਲੈ ਕੇ, ਹਾਲਾਂਕਿ ਟਰੈਕਟਰ ਬਹੁਤ ਤਗੜਾ ਵਾ, ਪਰ ਫਿਰ ਵੀ ਇਹਨੂੰ ਖਾਲੀ ਕਰਕੇ ਜਿਹੜਾ ਉਹ ਕਰਨਾ
ਉੱਥੇ ਲੈ ਜਾ ਅੱਗੇ।
ਉੱਥੇ।
ਤੇ ਇਹ ਆ ਵੀ ਇੱਥੇ ਮਤਲਬ ਵੱਡੇ ਸਹਿਯੋਗ ਦੀ ਲੋੜ ਜੇ ਵੀ ਥੋੜਾ ਜਿਹਾ ਗੱਡੀਆਂ ਗੁੱਡੀਆਂ ਵਾਲੇ ਜਿਹੜੇ ਉਹ ਘੱਟ ਆਉਣ, ਜਿਹੜੇ ਸੇਵਾ ਕਰਨ ਵਾਲੇ ਆ ਤੁਰ ਕੇ ਆਉਣ ਜਾਂ ਮੋਟਰਸਾਈਕਲਾਂ ਤੇ ਆਉਣ। ਗੱਡੀਆਂ ਦੇ ਨਾਲ ਜਿਹੜੇ ਵੱਡੇ ਕਾਫਲੇ ਜਦੋਂ ਆਉਂਦੇ ਆ ਤੇ ਜਾਮ ਲੱਗਦੇ ਆ, ਉਹ ਜਾਮ ਲੱਗਣ ਨਾਲ ਜਿਹੜੇ ਟਰੈਕਟਰ ਟਰਾਲੇ ਮਿੱਟੀ ਲੈ ਕੇ ਆਉਂਦੇ ਆ ਜਾਂ ਸੇਵਾਦਾਰ ਆਉਂਦੇ ਆ ਜਾਂ ਤੋੜੇ ਭਰ ਕੇ ਲਿਆਉਂਦੇ ਆ, ਉਹਨਾਂ ਨੂੰ ਬੜੀ ਰੁਕਾਵਟ ਪੈਂਦਾ ਪੈਦਾ ਹੁੰਦੀ ਆ। ਅਪੀਲ ਵਾ ਵੀ ਉਹ ਥੋੜਾ ਜਿਹਾ ਵਿਜ਼ਿਟ ਕਰਨ ਵਾਲੇ ਜਾਂ ਵੇਖਣ ਵਾਲੇ ਜਾਂ ਜਿਹੜੇ ਸਾਡਾ ਦਰਦ ਵੰਡਾਉਣ ਵਾਲੇ ਗੱਡੀਆਂ ਤੇ ਆਉਂਦੇ ਆ, ਉਹ ਥੋੜਾ ਜਿਹਾ ਗੱਡੀਆਂ ਪਿੱਛੇ ਡੱਕ ਕੇ ਆਉਣ ਤਾਂ ਜੋ ਇੱਥੇ ਆਵਾਜਾਈ ਪੂਰੀ ਤਰ੍ਹਾਂ ਜਿਹੜੀ ਉਹ ਚੱਲ ਸਕੇ। ਆ ਜਿਵੇਂ ਆ ਵੀਰ ਰਾਤ ਨੌਜਵਾਨ ਰਾਤ ਦਿਨ ਲੱਗੇ ਆ ਤੇ ਮੋਟਰਸਾਈਕਲਾਂ ਤੇ ਆ ਰਹੇ ਆ, ਇਹ ਇੱਥੋਂ ਮਤਲਬ ਜਿਹੜੇ ਨਾ ਸੇਵਾਵਾਂ ਕਰ ਰਹੇ ਆ। ਪਰ ਹੁਣ ਇਹਨਾਂ ਨੂੰ ਜਦੋਂ ਪਤਾ ਲੱਗਾ ਵਾ ਕਿ ਘੜੁੰਮ ਲਾਗੋਂ ਜਿੱਥੇ ਦੋ ਹਜ਼ਾਰ ਤੇਈ ਚ ਬੰਨ ਟੁੱਟਾ ਸੀ, ਉੱਥੋਂ ਫੇਰ ਖਤਰਾ ਹੋਇਆ ਵਾ ਤੇ ਹੁਣ ਫੇਰ ਉਸੇ ਵੇਲੇ ਭੱਜ ਕੇ ਆ ਗਏ ਆ। ਸੋ ਆਓ ਰਲ ਮਿਲ ਕੇ ਇਸ ਵਿਪਤਾ ਦੀ ਘੜੀ ਚੋਂ ਨਿਕਲੀਏ, ਕਿਉਂਕਿ ਰਾਵੀ ਦਰਿਆ ਨੇ ਅੰਮ੍ਰਿਤਸਰ ਦਾ, ਗੁਰਦਾਸਪੁਰ ਦਾ ਤੇ ਅੱਗੇ ਪਾਕਿਸਤਾਨ ਦਾ ਬਹੁਤ ਵੱਡਾ ਨੁਕਸਾਨ ਕਰਤਾ ਵਾ। ਇਧਰੋਂ ਬਿਆਸ ਰਾਹੀਂ ਜਿਹੜਾ ਸਤਲੁਜ ਰਾਹੀਂ ਪਾਣੀ ਆਇਆ ਵਾ, ਇਹਨੇ ਵੀ ਅੱਗੇ ਹੁਸੈਨੀ ਵਾਲੇ ਤੋਂ ਅੱਗੇ ਫਾਜ਼ਿਲਕਾ ਤੱਕ ਪਰੇ ਪਾਕਿਸਤਾਨ ਦਾ ਬਹੁਤ ਨੁਕਸਾਨ ਕੀਤਾ ਤੇ ਪਿੱਛੋਂ ਇਹ ਟਾਂਡਾ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲੇ ਦਾ, ਜਲੰਧਰ ਦਾ ਔਰ ਤਰਨਤਾਰਨ ਦੇ ਮੰਡ ਏਰੀਏ ਦਾ, ਜਿਵੇਂ ਜੌਲ ਭੈਲ ਆਦਿ, ਇਹਨਾਂ ਮੰਡਾਂ ਦੇ ਵਿੱਚ ਬਹੁਤ ਵੱਡਾ ਨੁਕਸਾਨ ਕਰਕੇ ਸਭਰਾ ਦੇ ਵਿੱਚ ਵੀ ਆ ਸੌ ਪਰਸੈਂਟ ਫਸਲ ਜਿਹੜੀ ਆ ਦੋਵਾਂ ਬੰਨਾਂ ਦੇ ਸੰਨ ਦੇ ਵਿੱਚ ਬਿਲਕੁਲ ਬਰਬਾਦ ਹੋ ਗਈ ਆ। ਇਹੋ ਆ ਹੁਣ ਤੇ ਸਾਰੇ ਜਣੇ ਮਹਾਰਾਜ ਅੱਗੇ ਅਰਦਾਸ ਕਰੀਏ ਵੀ ਜਾਨ ਦਾ ਨੁਕਸਾਨ ਨਾ ਕੋਈ ਹੋਵੇ, ਮਾਲ ਦਾ ਨੁਕਸਾਨ ਆਪਾਂ ਰਲ ਮਿਲ ਕੇ ਪੂਰਤੀ ਕਰ ਲਾਂਗੇ। ਇੱਧਰ ਹੋ ਜਾ ਸ਼ੇਰ, ਆ ਤੇੜ ਪਾਟੀ ਆ, ਇੱਧਰ ਹੋ ਜਾ ਮੇਰੇ ਸ਼ੇਰ, ਆ ਤੇੜ ਉਹ ਪਾਟਦੀ ਜਾਂਦੀ ਆ ਉਹ ਤਾਂ ਤੱਕ। ਤੇ ਐ ਨੂੰ ਰਹੋ ਪੁੱਤ, ਐ ਨੂੰ ਰਹੋ, ਸ਼ਾਬਾਸ਼ ਤੁਹਾਡੇ। ਆ ਸਾਰੇ ਨੌਜਵਾਨ ਸੇਵਾ ਕਰਨ ਆ ਰਹੇ ਆ ਤੇ ਆਓ ਰਲ ਮਿਲ ਕੇ ਇਹਨੂੰ ਆਪਾਂ ਬੰਨ੍ਹਣ ਦੀ ਕੋਸ਼ਿਸ਼ ਕਰੀਏ। ਧੰਨਵਾਦ।